ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਗੱਲ ਕਰਾਂਗੇ ਜੋਤ ਬਾਰੇ, ਕਿਉਂਕਿ ਮੈਨੂੰ ਕਈ ਗੁਰਮੁਖਾਂ ਦੇ ਮੈਸੇਜ ਵੀ ਆਏ ਆ ਤੇ ਉਹਨਾਂ ਨੇ ਪਰਸਨਲੀ ਵੀ ਪੁੱਛਿਆ ਆ ਕਿ ਭੈਣ ਜੀ, ਸਾਨੂੰ ਜੋਤ ਘਰ ਵਿੱਚ ਲਾਣੀ ਚਾਹੀਦੀ ਆ ਜਾਂ ਕਿ ਨਹੀਂ ਚਾਹੀਦੀ। ਵਾਹਿਗੁਰੂ ਜੀ, ਜਿੱਦਾਂ ਦੇਖੋ ਗੁਰੂ ਸਾਹਿਬ ਜੀ ਵੀ ਕਹਿੰਦੇ ਨੇ ਕਿ ਤੁਧ ਭਾਵੈ ਸੋ ਪਰਵਾਣ, ਮਨ ਤਨ ਤੁਹੈ ਆਧਾਰੀ। ਦੇਖੋ ਵਾਹਿਗੁਰੂ ਜੀ, ਇਹ ਜੋ ਵੀ ਗੁਰੂ ਸਾਹਿਬ ਨੂੰ ਭਾਉਂਦਾ ਹੈ ਨਾ, ਗੁਰੂ ਸਾਹਿਬ ਉਸ ਸਿੱਖ ਤੋਂ, ਉਸ ਜੀਵ ਤੋਂ ਉਹ ਆਪਣੇ ਆਪ ਹੀ ਕਰਵਾ ਲੈਂਦੇ ਨੇ, ਚਾਹੇ ਤੁਸੀਂ ਕਰੋ ਤੇ ਚਾਹੇ ਨਾ। ਵਾਹਿਗੁਰੂ ਜੀ, ਮੈਂ ਅਗਰ ਤੁਹਾਨੂੰ ਇਹਦੇ ਤੇ ਹਮੇਸ਼ਾ ਮੈਂ ਆਪਣੇ ਹੀ ਪ੍ਰੈਕਟੀਕਲਾਂ ਦੇ ਅਕੋਰਡਿੰਗ ਦੱਸਣ ਦੀ ਕੋਸ਼ਿਸ਼ ਕਰਦੀ ਹੁੰਨੀ ਆ, ਕਿਉਂਕਿ ਮੈਨੂੰ ਹੁੰਦਾ ਹੈ ਕਿ ਦੇਖੋ ਦੇਖੀ ਨਹੀਂ, ਜੋ ਤੁਹਾਡਾ ਆਪਣਾ ਅਨੁਭਵ ਹੈ ਉਹ ਸਾਂਝਾ ਕਰਨਾ ਬਹੁਤ ਜ਼ਰੂਰੀ ਆ, ਤਾਂ ਕਿ ਅਗਰ ਤੁਹਾਨੂੰ ਕਲੈਰਿਟੀ ਮਿਲ ਪਾਈ ਹੈ ਤੇ ਤੁਸੀਂ ਦੂਜੇ ਨੂੰ ਵੀ ਕਲੈਰਿਟੀ ਸਹੀ ਤਰੀਕੇ ਨਾਲ ਦੇ ਪਾਓਗੇ। ਵਾਹਿਗੁਰੂ ਜੀ, ਮੈਂ ਜਿਵੇਂ ਕਿ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਅੰਮ੍ਰਿਤ ਦੀ ਦਾਤ ਮਹਾਰਾਜ ਜੀ ਨੇ ਤਰਸ ਕਰਕੇ ਬਖਸ਼ੀ, ਤੇ ਉਸ ਤੋਂ ਪਹਿਲਾਂ ਵੀ ਜਦੋਂ ਚਲੋ ਮਹਾਰਾਜ ਨਾਲ ਪਿਆਰ ਸੀਗਾ ਤੇ ਧੂਫ ਬੱਤੀ ਆਪਾਂ ਘਰੇ ਲਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਲਾਉਂਦੇ ਸੀ, ਫਿਰ ਹੌਲੀ ਹੌਲੀ ਬੰਦ ਕਰ ਦਿੱਤੀ ਤੇ ਚਲੋ ਘਰੇ ਸੈਂਚੀ ਸਾਹਿਬ ਲਿਆ, ਮਹਾਰਾਜ ਨੇ ਕਿਰਪਾ ਕੀਤੀ ਲਿਆਂਦੇ, ਕਿਉਂਕਿ ਬਾਣੀ ਨਾਲ ਪਿਆਰ ਪੈ ਗਿਆ ਸੀ। ਸਹਿਜ ਪਾਠ ਰੱਖਿਆ, ਕਿਉਂਕਿ ਸੰਥਿਆ ਵੀ ਲੈਂਦੀ ਸੀ ਤੇ ਸਹਿਜ ਪਾਠ ਆਪ ਵੀ ਘਰੇ ਸ਼ੁਰੂ ਕਰ ਲਿਆ, ਮਹਾਰਾਜ ਨੇ ਕਿਰਪਾ ਕਰ ਦਿੱਤੀ। ਤੇ ਉਹ ਵਾਹਿਗੁਰੂ ਜੀ ਸਾਰਾ ਕੁਝ ਤੇ ਚੱਲ ਰਿਹਾ ਸੀ, ਵੈਰਾਗ ਵੀ ਸੀ, ਪਿਆਰ ਵੀ ਸੀਗਾ, ਤੇ ਮਹਾਰਾਜ ਜੀ ਨੇ ਹੌਲੀ ਹੌਲੀ ਬਹੁਤ ਕੁਝ ਡੀਪ ਤਰੀਕੇ ਨਾਲ ਸਮਝਾਇਆ ਪਿਆਰਿਓ। ਹੋਇਆ ਇਵੇਂ ਕਿ ਕੁਝ ਕਾਰਜ ਸੀਗਾ ਜਿਹੜਾ ਕਿ ਮਤਲਬ ਨਹੀਂ ਹੋ ਰਿਹਾ ਸੀਗਾ ਤੇ ਕਾਫੀ ਪ੍ਰੋਬਲਮਸ ਆ ਰਹੀ ਸੀਗੀ, ਸਮਝ ਨਹੀਂ ਸੀ ਆ ਰਿਹਾ, ਤੇ ਮਹਾਰਾਜ ਜੀ ਨੇ ਹੀ ਖੁਦ ਆ ਕੇ ਗਾਈਡ ਕੀਤਾ। ਤੇ ਮੈਂ ਸਿਮਰਨ ਸਾਧਨਾ ਵਿੱਚ ਬੈਠੀ ਸੀ ਤੇ ਮਹਾਰਾਜ ਜੀ ਨੇ ਮਤਲਬ ਕਿਹਾ ਕਿ ਤੁਸੀਂ ਇਹ ਜਾਪ, ਮਤਲਬ ਜਿਹੜਾ ਤੁਹਾਡਾ ਇਹ ਕਾਰਜ ਹੈ, ਤੁਸੀਂ ਇਹ ਸਿੰਘਾਂ ਸ਼ਹੀਦਾਂ ਦਾ ਪਹਿਰਾ ਲਾਓ ਤੇ ਫਿਰ ਨਾਲ ਮਤਲਬ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਮਹਾਰਾਜ ਜੀ ਨੇ ਇਹ ਦੱਸਿਆ। ਤੇ ਵਾਹਿਗੁਰੂ ਜੀ, ਮੈਂ ਕਦੀ ਪਹਿਲਾਂ ਕੋਈ ਐਦਾਂ ਚੁਪਹਿਰਾ ਸਾਹਿਬ ਮੈਂ ਕਦੀ ਕੁਛ ਨਹੀਂ ਸੀ ਲਾਇਆ, ਮੈਂ ਕਦੀ ਜੋਤ ਨਹੀਂ ਸੀ ਲਾਈ ਪਿਆਰਿਓ। ਤੇ ਉਹ ਕਾਰਜ ਕਰਕੇ ਜਦੋਂ ਪਿਆਰਿਓ ਮੈਂ ਉਹ ਮਤਲਬ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ ਲਾਇਆ, ਚਲੋ ਪੁੱਛਿਆ ਇੱਕ ਦੋ ਨੂੰ ਵੀ ਕਿਵੇਂ ਕਰਨਾ, ਕਿੱਦਾਂ ਕਰਨਾ, ਨਹੀਂ ਪਤਾ ਸੀਗਾ। ਤੇ ਜਦੋਂ ਪਿਆਰਿਓ ਉਹ ਮੈਂ ਲਾਇਆ ਤੇ ਨਾਲ ਫਿਰ ਹੁਣ ਜਦੋਂ ਆਪਾਂ ਚੁਪਹਿਰਾ ਸਾਹਿਬ ਲਾਉਨੇ ਆ ਤੇ ਇੱਕ ਮਰਿਆਦਾ ਆ ਕਿ ਤੁਸੀਂ ਜੋਤ ਵੀ ਲਾਉਣੀ ਆ।
ਠੀਕ ਆ ਨਾ ਜੀ? ਤੇ ਜਦੋਂ ਫਿਰ ਉਹ ਜੋਤ ਮਹਾਰਾਜ ਜੀ ਨੇ ਕਿਰਪਾ ਕਰਕੇ ਲਵਾਈ ਤੇ ਵਾਹਿਗੁਰੂ ਜੀ ਉਹਦੇ ਵਿੱਚੋਂ ਮਤਲਬ ਮਹਾਰਾਜ ਜੀ ਨੇ ਮਤਲਬ ਦੱਸਿਆ ਵੀ ਜੇ ਜੋਤ ਹੀ ਨਹੀਂ ਹੈਗੀ। ਹੁਣ ਦੇਖੋ, ਅਸੀਂ ਗੁਰੂ ਸਾਹਿਬ ਨੂੰ ਪਿਆਰ ਕਰਦੇ ਹਾਂ, ਹਨਾ? ਜਿੱਦਾਂ ਦਾ ਭਾਵ ਤੁਸੀਂ ਜਿਸ ਵੀ ਐਨਰਜੀ ਨੂੰ ਦਿਓਗੇ, ਉਹ ਤੁਹਾਡੇ ਤੱਕ ਉਦਾਂ ਦੀ ਪਹੁੰਚਦੀ ਆ, ਹਨਾ? ਤੇ ਵਾਹਿਗੁਰੂ ਜੀ, ਹੁਣ ਜਦੋਂ ਤੁਸੀਂ ਸਿੰਘਾਂ ਸ਼ਹੀਦਾਂ ਦਾ ਸਤਿਕਾਰ ਕਰੋਗੇ, ਕਿਉਂਕਿ ਇਹ ਮਰਿਆਦਾ ਆ, ਹਨਾ, ਇੱਕ ਮਤਲਬ ਤੁਸੀਂ ਜੋਤ ਲਾਉਣੇ ਤਾਂ ਸਿੰਘ ਸ਼ਹੀਦਾਂ ਨੂੰ ਹੁੰਦਾ ਕਿ ਹਾਂ, ਇਹ ਮੈਨੂੰ ਆਪਣੀ ਇੱਕ ਐਨਰਜੀ ਦੇ ਰਿਹਾ ਹੈ। ਤੇ ਵਾਹਿਗੁਰੂ ਜੀ ਉਹ ਵੀ ਫਿਰ ਉਸ ਐਨਰਜੀ ਦਾ ਮਤਲਬ ਐਕਸੈਪਟ ਕਰਦੇ ਆ ਕਿ ਹਾਂ, ਇਹ ਪਿਆਰੇ ਵੱਲੋਂ ਇਹ ਭਾਵਨਾ ਮੈਨੂੰ ਆ ਰਹੀ ਆ। ਤੁਸੀਂ ਜਿੱਦਾਂ ਦਾ ਵਿਚਰਦੇ ਆ, ਹਨਾ, ਤੇ ਫਿਰ ਮਹਾਰਾਜ ਜੀ ਤੁਹਾਨੂੰ ਉਦਾਂ ਦੀ ਭਾਵਨਾ ਵਿੱਚ ਹੀ ਮਿਲਦੇ ਨੇ। ਤੇ ਜਦੋਂ ਫਿਰ ਉਹ ਜੋਤ ਲਾਈ ਤੇ ਉਹ ਫਿਰ ਮੈਂ ਦੇਖਿਆ ਕਿ ਮਤਲਬ ਉਹ ਬਲੈਸਿੰਗ ਮੈਨੂੰ ਮਿਲਣੀ ਸ਼ੁਰੂ ਹੋ ਗਈ ਤੇ ਉਹ ਥਾਂ ਮਹਾਰਾਜ ਨੇ ਕਿਰਪਾ ਕੀਤੀ, ਕਾਰਜ ਵੀ ਬਹੁਤ ਛੇਤੀ ਉਹ ਮਹਾਰਾਜ ਨੇ ਪੂਰਾ ਕਰਤਾ। ਤੇ ਫਿਰ ਮਹਾਰਾਜ ਜੀ ਨੇ ਸਿੰਘਾਂ ਸ਼ਹੀਦਾਂ ਦੇ ਦਰਸ਼ਨ ਵੀ ਕਰਾਏ ਤੇ ਉਹ ਵਾਹਿਗੁਰੂ ਜੀ ਜੋਤ ਵਿੱਚ ਮਤਲਬ ਇਦਾਂ ਦੇ ਮੈਨੂੰ ਮੈਸੇਜ ਰਿਸੀਵ ਹੋਣ ਲੱਗੇ। ਮੈਂ ਤੁਹਾਨੂੰ ਇੱਥੇ ਫੋਟੋ ਵੀ ਸ਼ੇਅਰ ਕਰ ਦੂੰਗੀ। ਤੇ ਹੁਣ ਵੀ ਮਹਾਰਾਜ ਨੇ ਉਸ ਤੋਂ ਬਾਅਦ ਵਾਹਿਗੁਰੂ ਜੀ ਕਦੀ ਵੀ ਨਾਗਾ ਗੁਰੂ ਸਾਹਿਬ ਨੇ ਪੈਣ ਹੀ ਨਹੀਂ ਦਿੱਤਾ, ਕਿਉਂਕਿ ਅਸਲੀ ਖੇਡ ਸਮਝ ਆ ਗਈ ਨਾ ਕਿ ਜਦੋਂ ਜੋਤ ਲਾਈ ਵਾਹਿਗੁਰੂ ਜੀ, ਮੈਂ ਮਤਲਬ ਇੰਨੀ ਕੁ ਬਲੈਸਿੰਗ ਮਿਲੀ ਮੈਨੂੰ, ਜੋਤ ਵਿੱਚ ਮੈਨੂੰ ਮੈਸੇਜ ਮਿਲਦੇ ਹੁੰਦੇ ਸੀ ਪਿਆਰਿਓ। ਕਈ ਵਾਰੀ ਇੱਥੇ ਗੋਰਿਆਂ ਦੇ ਐਂਜਲਸ ਵੀ ਕਨੈਕਟ ਹੋ ਜਾਂਦੇ ਸਨ ਉਸ ਹਿਸਾਬ ਨਾਲ, ਕਦੀ ਉਹ ਬਟਰਫਲਾਈ ਬਣ ਜਾਣੀ ਵਿੱਚ, ਕਦੀ ਰੋਜ਼ ਬਣਨਾ, ਕਦੀ ਕੋਈ ਸ਼ਾਸਤਰ ਬਣ ਜਾਣਾ, ਮਤਲਬ ਅਥਾਹ ਕਿਰਪਾ। ਮੈਂ ਕੁਝ ਪਿਕਚਰਾਂ ਤੇ ਪਿਆਰਿਓ ਖਿੱਚੀਆਂ ਵੀ ਤੇ ਕੁਝ ਚਲੋ ਨਹੀਂ ਵੀ ਖਿੱਚੀਆਂ। ਤੇ ਜਦੋਂ ਉਹ ਫਿਰ ਮੈਂ ਕਹਿਣਾ ਵੀ ਇਦਾਂ ਵੀ ਮਹਾਰਾਜ ਕਰਦੇ ਆ, ਕਿਉਂਕਿ ਨਹੀਂ ਪਤਾ ਸੀ ਪਿਆਰਿਓ। ਤੇ ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਤੇ ਫਿਰ ਬਹੁਤ ਡੂੰਘਾ ਗੁਰੂ ਸਾਹਿਬ ਜੀ ਨੇ ਵੀ ਸਮਝਾਇਆ ਕਿ ਸੂਖਸ਼ਮ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਐਨਰਜੀਆਂ ਹੁੰਦੀਆਂ ਆ, ਨੈਗੇਟਿਵ ਵੀ ਤੇ ਪੋਜ਼ਿਟਿਵ ਵੀ। ਜਦੋਂ ਤੁਸੀਂ ਘਰ ਦੇ ਵਿੱਚ ਪਿਆਰਿਓ ਜੋਤ ਲਾਉਂਦੇ ਆ ਤੇ ਤੁਹਾਡਾ ਜਿਹੜਾ ਘਰ ਦਾ ਵਾਤਾਵਰਣ ਆ ਉਹ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ ਆ। ਘਰ ਦੇ ਵਿੱਚ ਬਹੁਤ ਪ੍ਰੋਬਲਮਾਂ ਚੱਲ ਰਹੀਆਂ ਹੁੰਦੀਆਂ, ਲੜਾਈ ਝਗੜਾ ਕਲੇਸ਼, ਉਹ ਕਿਉਂਕਿ ਵਾਹਿਗੁਰੂ ਜੀ ਕੁਝ ਆਪਾਂ ਦੇ ਹੀ ਨਹੀਂ ਰਹੇ ਹੈਗੇ। ਉਹ ਕਹਿੰਦੇ ਨੇ ਭਗਤੀ ਤੇ ਸ਼ਕਤੀ ਦੋਨੇ ਜ਼ਰੂਰੀ ਆ, ਸ਼ਕਤੀ ਵੀ ਨਾਲ ਜ਼ਰੂਰੀ ਆ। ਅਗਰ ਸਿੰਘਾਂ ਸ਼ਹੀਦਾਂ ਦਾ ਪਹਿਰਾ ਹੀ ਨਹੀਂ ਹੋਊਗਾ ਤੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਵੀ ਸੂਖਸ਼ਮ ਚ ਹੁੰਦੀਆਂ ਜਿੱਥੇ ਤੁਸੀਂ ਲੜ ਹੀ ਨਹੀਂ ਸਕਦੇ, ਹਨਾ? ਇਹ ਸ਼ਕਤੀ ਬਹੁਤ ਜ਼ਰੂਰੀ ਆ ਪਿਆਰਿਓ। ਇੱਥੋਂ ਤੁਹਾਨੂੰ ਇੱਕ ਸ਼ਕਤੀ ਮਿਲਦੀ ਹੈ, ਇੱਕ ਬਲੈਸਿੰਗ ਮਿਲਦੀ ਜਦੋਂ ਸਿੰਘਾਂ ਸ਼ਹੀਦਾਂ ਦਾ ਘਰ ਦੇ ਵਿੱਚ ਪਹਿਰਾ ਲੱਗ ਜਾਂਦਾ ਆ। ਬਹੁਤ ਨਕਾਰਾਤਮਕ ਚੀਜ਼ਾਂ ਨੇ ਜਿਹੜੀਆਂ ਨੈਗੇਟਿਵ ਐਨਰਜੀਆਂ, ਕਈ ਵਾਰੀ ਵਾਹਿਗੁਰੂ ਜੀ ਕਿਸੇ ਨੇ ਕੁਝ ਕੀਤਾ ਵੀ ਨਹੀਂ ਹੁੰਦਾ, ਜਦੋਂ ਤੁਸੀਂ ਬਾਹਰ ਜਾਂਦੇ ਆ ਕਿਤੇ ਉੱਦਾਂ ਜਾ ਰਹੇ ਆ, ਕਿਉਂਕਿ ਮਹਾਰਾਜ ਨੇ ਬਹੁਤ ਡੀਪ ਦਿਖਾ ਲਿਆ ਸੀਗਾ। ਕਈ ਮੇਰੇ ਕਲਾਇੰਟਸ ਵੀ ਆਉਂਦੇ ਆ, ਇੱਕ ਵੀਰ ਜੀ ਸੀਗੇ ਆਏ ਤੇ ਜਦੋਂ ਦੇਖਿਆ ਤੇ ਉਹਨਾਂ ਦੇ ਨਾਲ ਉਹ ਬਾਹਰੋਂ ਹੀ ਇੱਕ ਨੈਗੇਟਿਵ ਐਨਰਜੀ ਉਹਨਾਂ ਨਾਲ ਕਨੈਕਟ ਹੋ ਚੁੱਕੀ ਸੀਗੀ।
ਇੱਦਾਂ ਵਾਹਿਗੁਰੂ ਜੀ ਐਨਰਜੀਆਂ ਕਨੈਕਟ ਹੋ ਜਾਂਦੀਆਂ ਆ, ਉਹ ਫਿਰ ਪ੍ਰੋਬਲਮ ਦੇਣੀਆਂ ਸ਼ੁਰੂ ਕਰ ਦਿੰਦੀਆਂ ਆ। ਜਦੋਂ ਤੁਸੀਂ ਸਿੰਘਾਂ ਸ਼ਹੀਦਾਂ ਦਾ ਪਹਿਰਾ ਲਾਉਂਦੇ ਆ ਘਰ ਦੇ ਵਿੱਚ, ਤੁਸੀਂ ਜੋਤ ਹੀ ਲਾਣੀ ਸ਼ੁਰੂ ਕਰ ਦਿਓ, ਜ਼ਿਆਦਾ ਨਹੀਂ, ਜੋਤ ਦੇ ਕੋਲ ਜਲ ਰੱਖੋ, ਬਾਣੀ ਪੜ੍ਹਦੇ ਆ, ਉਹ ਬਾਣੀ ਜਲ 'ਚ ਸਮਾਉਂਦੀ ਆ, ਜੋਤ ਵਿੱਚ ਵੀ ਸਮਾ ਰਹੀ ਆ। ਦੇਖੋ ਇੱਕ ਬਲੈਸਿੰਗ ਜਾ ਰਹੀ ਆ ਨਾ। ਤੁਸੀਂ ਮਹਾਰਾਜ ਜੀ ਨੂੰ ਨਤਮਸਤਕ ਹੁੰਨੇ ਆ। ਵਾਹਿਗੁਰੂ ਜੀ ਦੇਖੋ ਸਿੰਘ ਸ਼ਹੀਦ ਗੁਰੂ ਦੇ ਪਿਆਰੇ ਆ, ਹਨਾ। ਹੁਣ ਤੁਸੀਂ ਦੇਖੋ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਦੇ ਪਿਆਰੇ ਆ। ਵਾਹਿਗੁਰੂ ਜੀ ਅੱਗੇ ਕਹਿੰਦੇ ਨੇ ਹੁੰਦੇ, ਸਿੱਖੀ ਨਿਭਾਉਣੀ ਸਿੱਖੀਏ ਤਾਂ ਬਾਬਾ ਦੀਪ ਸਿੰਘ ਜੀ ਤੋਂ ਸਿੱਖੀਏ। ਉਹਨਾਂ ਨੇ ਸਿੱਖੀ ਕੇਸਾਂ ਸੁਆਸਾਂ ਦੇ ਸੰਗ ਨਿਭਾਈ ਆ ਵਾਹਿਗੁਰੂ ਜੀ। ਅਸੀਂ ਤੇ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਹੈਗੇ। ਤੇ ਸਿੱਖੀ ਨਿਭਾਉਣੀ ਸਿੱਖੀਏ ਤਾਂ ਬਾਬਾ ਦੀਪ ਸਿੰਘ ਜੀ ਤੋਂ। ਇੰਨਾ ਪਿਆਰ ਮਹਾਰਾਜ ਜੀ ਦਾ ਦੇਖੋ ਉਹਨਾਂ ਨੇ, ਉਹ ਕਹਿੰਦੇ ਵਾਹ ਵਾਹ ਆਪ ਅਖਾਇਂਦਾ ਗੁਰ ਸ਼ਬਦੀ ਸੱਚ ਸੋਏ, ਵਾਹ ਵਾਹ ਸਿਫਤ ਸਲਾਹ ਹੈ ਗੁਰਮੁਖ ਬੁੱਝੈ ਕੋਏ। ਕਿਉਂਕਿ ਜੇ ਉਹਨਾਂ ਨੇ ਗੁਰੂ ਸਾਹਿਬ ਦੀ ਉਹ ਵਾਹ ਵਾਹ ਦੀ ਸਿਫਤ ਸਲਾਹ ਕੀਤੀ, ਉਹਨਾਂ ਨੇ ਆਪ ਹੱਥੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਲਿਖਿਆ ਤੇ ਉਹਨਾਂ ਨੇ ਉਸ ਚੀਜ਼ ਨੂੰ ਬੁੱਝਿਆ ਵੀ ਸੀ ਵਾਹਿਗੁਰੂ ਜੀ। ਆਪਣਾ ਸੀਸ ਕੱਟ ਕੇ ਹੱਥ ਤੇ ਤਲੀ ਤੇ, ਮਤਲਬ ਹੱਥ ਤੇ ਧਰ ਕੇ ਕੋਹਾਂ ਤੱਕ ਲੜਦੇ ਚਲੇ ਜਾਣਾ, ਇਹ ਕੋਈ ਸੌਖੀ ਖੇਡ ਨਹੀਂ ਹੈਗੀ ਪਿਆਰਿਓ, ਹਨਾ। ਅਸੀਂ ਤਾਂ ਬਸ ਗੱਲਾਂ ਕਰਨ ਜੋਗੇ ਹੀ ਆ। ਤੇ ਦੇਖੋ ਕਿੰਨੇ ਗੁਰਮੁਖ ਪਿਆਰੇ ਉਹਨਾਂ ਦਾ, ਮਤਲਬ ਉਹ ਮਹਾਰਾਜ ਉਹਨਾਂ ਨੂੰ ਵਡਿਆਈ ਦੇ ਰਹੇ ਆ, ਹਨਾ। ਦੇਖੋ ਸਿੱਖ ਗੁਰੂ ਨਹੀਂ ਬਣਦਾ, ਗੁਰੂ ਨੇ ਗੁਰੂ ਹੀ ਰਹਿਣਾ, ਸਿੱਖ ਨੇ ਸਿੱਖ ਹੀ ਰਹਿਣਾ ਆ। ਪਰ ਮਹਾਰਾਜ ਕਿਸੇ ਸਿੱਖ ਤੋਂ ਇੰਨੇ ਦਿਆਲ ਹੋ ਚੁੱਕੇ ਆ ਕਿ ਗੁਰੂ ਸਾਹਿਬ ਉਹਨਾਂ ਨੂੰ ਵਡਿਆਈ ਦਵਾ ਰਹੇ ਆ। ਸਿੱਖ ਥੋੜੀ ਚਾਹੁੰਦਾ ਆ ਕਿ ਮੈਨੂੰ ਵਡਿਆਈ ਮੇਰੀ ਕਰੋ। ਹੁਣ ਇਹ ਜਿਹੜੀ ਆਪਾਂ ਜੋਤ ਦੀ ਗੱਲ ਕਰਦੇ ਆ, ਇਹਦੇ ਵਿੱਚ ਸਿੰਘਾਂ ਸ਼ਹੀਦਾਂ ਦਾ ਪਹਿਰਾ ਹੁੰਦਾ ਆ। ਤੁਸੀਂ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ, ਹੁਣ ਮੈਂ ਐਵੇਂ ਕਹਾਂ, ਮੈਂ ਰੋਜ਼ ਜੋਤ ਮਹਾਰਾਜ ਲਵਾਉਂਦੇ ਆ ਮੇਰੇ ਤੋਂ, ਤੇ ਮੈਂ ਹਮੇਸ਼ਾ ਜਦੋਂ ਵੀ ਜੋਤ ਮਤਲਬ ਲਾਈਟਰ ਲਾ ਕੇ ਲਾਉਣ ਲੱਗਦੀ ਤੇ ਮੈਂ ਬਾਬਾ ਦੀਪ ਸਿੰਘ ਨੂੰ ਯਾਦ ਕਰਦੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਮੈਂ ਜੋਤ ਲਾਉਂਦੀ ਆ ਤੇ ਉਹ ਅਥਾਹ ਪਿਆਰ ਮੈਨੂੰ ਬਖਸ਼ਦੇ ਆ, ਬਹੁਤ ਬਖਸ਼ਦੇ ਆ ਵਾਹਿਗੁਰੂ ਜੀ। ਹੁਣ ਜੇ ਦੱਸਣ ਲੱਗ ਪਓ ਤਾਂ ਫਿਰ ਉਹ ਬਹੁਤ ਕਈ ਇਦਾਂ ਦੇ ਡੂੰਘੇ ਖੇਡ ਵੀ ਆ ਵਾਹਿਗੁਰੂ ਜੀ, ਦੱਸਣ ਤੋਂ ਵੀ ਡਰ ਲੱਗਦਾ ਹੈ ਨਾ, ਤੇ ਕਿਸੇ ਜੀਵ ਨੇ ਸਮਝਣਾ ਤੇ ਕਿਸੇ ਨੇ ਨਹੀਂ ਸਮਝਣਾ, ਹਨਾ। ਤੇ ਪਰ ਮਹਾਰਾਜ ਬਹੁਤ ਪਿਆਰ ਕਰਦੇ ਆ ਪਿਆਰਿਓ। ਤੇ ਜੋਤ ਜ਼ਰੂਰ ਲਾਇਆ ਕਰੋ, ਲਾਉਣੀ ਚਾਹੀਦੀ ਆ। ਹਾਂ, ਜੋਤ ਇੱਕ ਮਰਿਆਦਾ ਮੰਗਦੀ ਆ, ਸੁੱਚਮਤਾ ਮੰਗਦੀ ਆ। ਤੁਸੀਂ ਇੱਕ ਜਗ੍ਹਾ ਬਣਾ ਸਕਦੇ ਆ, ਸਾਫ਼ ਸੁਥਰੀ ਉੱਚੀ ਜਗ੍ਹਾ ਬਣਾ ਲਓ, ਟੇਬਲ ਰੱਖ ਲਓ, ਕੱਪੜਾ ਵਿਛਾਓ ਉੱਥੇ, ਉੱਥੇ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਲਾਓ। ਨਾਮ ਜਪ ਅਸੀਂ ਦੇਖੋ ਗੁਰੂ ਸਾਹਿਬ ਦਾ ਹੀ ਕਰਨਾ ਆ, ਇਹ ਤਾਂ ਵਡਿਆਈ ਆ ਮਹਾਰਾਜ ਇਹਨਾਂ ਨੂੰ ਦੇ ਰਹੇ ਆ। ਤੇ ਸਿੰਘ ਸ਼ਹੀਦ ਵਾਹਿਗੁਰੂ ਜੀ ਉਹ ਫਿਰ ਜਦੋਂ ਤੁਸੀਂ ਉਹਨਾਂ ਨੂੰ ਯਾਦ ਕਰੋਗੇ, ਤੁਹਾਡੀ ਕਿਉਂ ਨਹੀਂ ਮਦਦ ਕਰੂਗੇ? ਉਹ ਤਾਂ ਕਰਦੇ ਆ ਵਾਹਿਗੁਰੂ ਜੀ। ਜੇ ਹੁਣ ਮੰਨ ਲਓ ਮੈਂ ਕਹਾਂ ਵੀ ਮੈਂ ਨਹੀਂ ਕਰਨੀ, ਤਾਂ ਉਹਨਾਂ ਨੂੰ ਤਾਂ ਹਜ਼ਾਰਾਂ ਯਾਦ ਕਰਨ ਵਾਲੇ ਬੈਠੇ ਆ। ਜੇ ਮੈਂ ਨਾ ਯਾਦ ਕਰੂੰਗੀ ਤਾਂ ਉਹਨਾਂ ਨੂੰ ਫਰਕ ਥੋੜੀ ਪੈਣਾ ਵਾਹਿਗੁਰੂ ਜੀ।
ਪਰ ਅਸੀਂ ਆਪਣੇ ਭਲੇ ਲਈ, ਹਨਾ, ਇਹ ਆਪਣੀ ਇੱਕ ਮਤਲਬ ਜਿਹੜੀਆਂ ਸੂਖਸ਼ਮ ਦੇ ਵਿੱਚ ਚੀਜ਼ਾਂ ਇੱਥੇ ਘੁੰਮਦੀਆਂ ਫਿਰਦੀਆਂ, ਜਿਹੜਾ ਸਾਡਾ ਕਈ ਵਾਰੀ ਉਹ ਨੁਕਸਾਨ ਕਰ ਜਾਂਦੀਆਂ, ਇਹ ਸਿੰਘ ਸ਼ਹੀਦ ਫਿਰ ਤੁਹਾਨੂੰ ਉਹਨਾਂ ਚੀਜ਼ਾਂ ਤੋਂ ਆਪ ਹੱਥ ਦੇ ਕੇ ਬਚਾਉਂਦੇ ਆ। ਕਿਉਂਕਿ ਸਾਡੀ ਅੱਖ ਨਾ ਖੁੱਲਣ ਕਰਕੇ ਸਾਨੂੰ ਨਹੀਂ ਨਾ ਪਤਾ ਲੱਗਦਾ ਵੀ ਕੀ ਕੁਛ ਚੱਲਦਾ ਪਿਆ ਆ, ਕੀ ਕੁਛ ਨਹੀਂ ਚੱਲਦਾ ਪਿਆ। ਉਹ ਤੁਹਾਡੇ ਪਰਿਵਾਰ ਦੀ ਰੱਖਿਆ ਕਰਦੇ ਆ ਹਰ ਥਾਂ ਤੇ, ਕਿਉਂਕਿ ਉਹ ਗੁਰੂ ਸਾਹਿਬ ਦੇ ਹੀ ਪਿਆਰੇ ਆ, ਹਨਾ। ਸਾਰੇ ਸਿੰਘ ਸ਼ਹੀਦ, ਚਾਰ ਸਾਹਿਬਜ਼ਾਦੇ, ਪੰਜ, ਉਹ ਦੇਖੋ ਹੁਣ ਗੁਰੂ ਦੇ ਪੰਜ ਪਿਆਰਿਆਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਦੇਖੋ ਸਾਨੂੰ ਮਹਾਰਾਜ ਜੀ ਦਾ ਪਿਆਰ ਉਹਨਾਂ ਚੋਂ ਮਿਲਦਾ ਆ। ਇੱਦਾਂ ਹੀ ਪਿਆਰਿਓ ਸਿੰਘ ਸ਼ਹੀਦ ਆ, ਹਨਾ, ਇਹ ਮਹਾਰਾਜ ਜੀ ਦੇ ਹੁਕਮ 'ਚ ਸਾਰੇ ਵਿਚਰਦੇ ਆ। ਅਸੀਂ ਇਹਨਾਂ ਨੂੰ ਯਾਦ ਕਰੀਏ, ਇਹਨਾਂ ਦੀ ਜੋਤ ਜ਼ਰੂਰ ਲਾਇਆ ਕਰੋ ਪਿਆਰਿਓ ਘਰ ਦੇ ਵਿੱਚ। ਘਰ ਦਾ ਵਾਤਾਵਰਣ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ ਆ। ਜਿੰਨੀਆਂ ਵੀ ਨੈਗੇਟਿਵ ਐਨਰਜੀਆਂ ਕੋਈ ਵੀ ਆ, ਉਹ ਸਾਰੀਆਂ ਵਾਹਿਗੁਰੂ ਹੌਲੀ ਹੌਲੀ ਸਾਰੀਆਂ ਉਹ ਘਰ ਤੋਂ ਬਾਹਰ ਕੱਢ ਦਿੰਦੇ ਆ। ਤੁਸੀਂ ਲਾ ਕੇ ਦੇਖ ਲਓ, ਥੋੜੇ ਦਿਨਾਂ 'ਚ ਹੀ ਤੁਹਾਨੂੰ ਪਤਾ ਲੱਗ ਜਾਣਾ ਆ। ਕੋਲ ਜਲ ਰੱਖ ਕੇ ਬਾਣੀ ਪੜੋ, ਜਲ ਦਾ ਛਿੜਕਾਅ ਸਾਰੇ ਘਰ ਦੇ ਵਿੱਚ ਤੁਸੀਂ ਕਰ ਦਿਓ ਪਿਆਰਿਓ। ਸਿੰਘਾਂ ਸ਼ਹੀਦਾਂ ਨੂੰ ਯਾਦ ਕਰੋ, ਘਰ ਤੋਂ ਨਿਕਲਣ ਲੱਗੇ ਆ, ਕੋਈ ਕਾਰਜ ਆ, ਸਿੰਘਾਂ ਸ਼ਹੀਦਾਂ ਨੂੰ ਯਾਦ ਕਰੋ, ਮਹਾਰਾਜ ਜੀ ਨੂੰ ਯਾਦ ਕਰੋ। ਤੇ ਵਾਹਿਗੁਰੂ ਜੀ, ਗੁਰੂ ਸਾਹਿਬ ਨੂੰ ਪਤਾ ਆ ਵੀ ਇਹ ਛੋਟੇ ਮੋਟੇ ਕੰਮ ਤਾਂ ਇਹ ਸਾਡੇ ਪਿਆਰਿਆਂ ਸਿੰਘਾਂ ਸ਼ਹੀਦਾਂ ਨੇ ਕਰ ਦੇਣੇ ਆ, ਹਨਾ। ਤੇ ਵਾਹਿਗੁਰੂ ਜੀ ਉਹ ਕਰ ਦਿੰਦੇ ਆ। ਭਰੋਸਾ ਰੱਖਿਆ ਕਰੋ, ਹਨਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਇਹ ਗੁਰੂ ਸਾਹਿਬ ਦਾ ਭਰੋਸਾ ਤੇ ਸਿੰਘਾਂ ਸ਼ਹੀਦਾਂ ਦਾ ਵੀ ਨਾਲ, ਹਨਾ, ਕਿ ਮਹਾਰਾਜ ਦੇ ਸਿੰਘ ਸ਼ਹੀਦ ਵਾਹਿਗੁਰੂ ਜੀ ਬਹੁਤ ਪਾਵਰਾਂ ਆ ਉਹਨਾਂ ਦੇ ਵਿੱਚ। ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ੀਆਂ ਆ, ਕਿਉਂਕਿ ਉਹਨਾਂ ਨੇ ਵੀ ਤਾਂ ਵਾਹਿਗੁਰੂ ਜੀ, ਹੁਣ ਅਸੀਂ ਕਹਿੰਦੇ ਅਸੀਂ ਨਾਮ ਜਪ ਕਰਦੇ, ਉਹਨਾਂ ਨੇ ਬਹੁਤ ਕੀਤਾ ਆ। ਬਾਬਾ ਦੀਪ ਸਿੰਘ ਜੀ ਦਾ 101 ਜਪਜੀ ਸਾਹਿਬ ਦਾ ਡੇਲੀ ਦਾ ਪਾਠ ਸੀ, ਸਾਡੇ ਤੋਂ ਹੋ ਜਾਊਗਾ? ਕਦੀ ਵੀ ਨਹੀਂ ਕਰ ਹੋਣਾ ਹੈਗਾ, ਇੱਕ ਵੀ ਨਹੀਂ ਮਸੀਂ ਹੁੰਦਾ ਆ। ਤੇ ਵਾਹਿਗੁਰੂ ਜੀ ਬਹੁਤ, ਮਹਾਰਾਜ ਜੀ ਬਹੁਤ ਪਿਆਰ ਕਰਦੇ ਆ ਉਹਨਾਂ ਨੂੰ, ਬਹੁਤ ਹੀ ਜ਼ਿਆਦਾ, ਅਸੀਂ ਸੋਚ ਹੀ ਨਹੀਂ ਸਕਦੇ ਹੈਗੇ। ਅਸੀਂ ਕਿੰਤੂ ਪਰੰਤੂ ਚ ਜਿਹੜਾ ਲੈਣਾ ਹੁੰਦਾ ਉਹ ਵੀ ਨਹੀਂ ਲੈ ਪਾਉਂਦੇ, ਇਸ ਕਰਕੇ ਅਸੀਂ ਵਾਂਝੇ ਰਹਿ ਜਾਂਦੇ ਆ, ਹਨਾ। ਜਿਹੜੀ ਗੱਲ ਆਪਾਂ ਨੂੰ ਨਹੀਂ ਚੰਗੀ ਲੱਗਦੀ ਉਹਨੂੰ ਛੱਡ ਦੇਈਦਾ ਹੁੰਦਾ ਆ। ਹਾਂ ਭਾਈ ਠੀਕ ਆ, ਮੈਨੂੰ ਨਹੀਂ ਚੰਗੀ ਲੱਗਦੀ ਆ ਗੱਲ, ਉਹ ਰਹਿਣ ਦੋ, ਤੇ ਰਿਐਕਟ ਕਰਨ ਦੀ ਕੀ ਲੋੜ ਆ? ਆਪਾਂ ਕਰਮ ਨਹੀਂ ਬਣਾਉਣਾ ਹੈਗਾ। ਹਾਂ, ਪਰ ਜ਼ਰੂਰ ਵਾਹਿਗੁਰੂ ਜੀ ਦੇਖੋ ਜ਼ਰੂਰ ਕਰੋ, ਮਹਾਰਾਜ ਜੀ ਨੂੰ ਅਰਦਾਸ ਬੇਨਤੀ ਕਰੋ, ਮਹਾਰਾਜ ਸਾਡੇ ਤੋਂ ਇਹ ਸੇਵਾ ਲੈ ਲਿਓ, ਸੁੱਚਮਤਾ ਰੱਖੋ, ਪਿਆਰ ਦੇ ਵਿੱਚ ਨਿਮਕੇ ਲਾਓ। ਜਦੋਂ ਤੁਸੀਂ ਕਹਿੰਦੇ ਨਹੀਂ ਹੁੰਦੇ ਹੁਣ ਸਕੂਲ ਦੇ ਵਿੱਚ ਬੱਚੇ ਨੇ 12ਵੀਂ ਤੱਕ ਵੀ ਜਾਣਾ ਆ ਤਾਂ ਉਹ ਕਿੰਡਰਗਾਰਟਨ ਦੇ ਵਿੱਚ ਸਟਾਰਟ ਕਰੂਗਾ ਤਾਂ ਹੀ 12ਵੀਂ ਤੱਕ ਪਹੁੰਚੂਗਾ ਨਾ। ਹੁਣ ਅਸੀਂ ਡਰ ਦੇ ਨਾਲ ਪਤਾ ਨਹੀਂ ਹਾਏ ਮੈਂ ਜੋਤ ਲਾਉਂ ਕੀ ਹੋ ਜੂ ਜੇ ਵੋ, ਨਹੀਂ ਪਿਆਰਿਓ ਵਾਹਿਗੁਰੂ ਜੀ ਇਦਾਂ ਨਾ ਕਰਿਆ ਕਰੋ। ਮਹਾਰਾਜ ਤੋਂ ਆਗਿਆ ਬੇਨਤੀ ਲੈ ਕੇ ਇਹ ਸ਼ੁਰੂ ਕਰ ਲਈਦਾ ਹੁੰਦਾ ਆ। ਮੈਂ ਤਾਂ ਕਹਿੰਦੀ ਲਾਣੀ ਚਾਹੀਦੀ ਹੈ ਵਾਹਿਗੁਰੂ ਜੀ, ਤੁਸੀਂ ਦੇਖਿਓ ਹੌਲੀ ਹੌਲੀ ਤੁਹਾਡਾ ਵਾਤਾਵਰਨ ਸਾਰਾ ਚੇਂਜ ਹੋਣਾ ਸ਼ੁਰੂ ਹੋ ਜਾਣਾ ਹੈ। ਹੁਣ ਦੇਖੋ ਜਿਹੜੇ ਇਹ ਜਿੰਨ ਭੂਤ ਇਹ ਤੁਰੇ ਫਿਰਦੇ ਆ ਵਾਹਿਗੁਰੂ, ਇਹਨਾਂ 'ਚ ਸਿਰਫ ਦੋ ਤੱਤ ਆ, ਕਈਆਂ ਕੋਲ ਤਾਂ ਇੱਕੋ ਹੀ ਤੱਤ ਆ, ਹਨਾ।
ਜਾਵੇ ਇਹਨਾਂ ਕੋ ਅਗਨ ਆ ਜਾਂ ਵਾਯੂ ਤੱਤ ਆ, ਆਪਾਂ ਆਪਣਾ ਸਰੀਰ ਪੰਜਾਂ ਤੱਤਾਂ ਨਾਲ ਬਣਿਆ ਹੋਇਆ ਹੈ, ਆਪਣੇ 'ਚ ਜ਼ਿਆਦਾ ਤਾਕਤ ਆ ਉਹਨਾਂ ਦੇ ਨਾਲੋਂ, ਪਰ ਅਸੀਂ ਉਹਨਾਂ ਤੋਂ ਡਰ ਜਾਂਦੇ ਆ। ਹਾਏ ਮੈਨੂੰ ਤੇ ਮੈਂ ਘਬਰਾਹਟ ਆਉਂਦੀ ਆ, ਮੈਂ ਨੈਗੇਟਿਵ ਹੋ ਗਿਆ, ਮੈਨੂੰ ਏਦਾਂ, ਮੈਨੂੰ ਅੰਤ ਕੁਝ ਹੋਈ ਜਾਂਦਾ, ਕਿਉਂਕਿ ਤੁਸੀਂ ਉਹਨਾਂ ਨੂੰ ਹਾਵੀ ਕਰਦੇ ਆ ਆਪਣੇ ਤੇ। ਲਾਓ ਜੋਤ ਵਾਹਿਗੁਰੂ ਜੀ ਘਰ ਦੇ ਵਿੱਚ, ਮਹਾਰਾਜ ਨੂੰ ਤੁਹਾਨੂੰ ਬਹੁਤ ਤਾਕਤ ਦੇ ਦੇਣੀ ਆ। ਨਾਲ ਨਾਮ ਜਪ ਜਿਹੜਾ ਤੁਸੀਂ ਕਰਦੇ ਆ, ਬੰਦਗੀ ਸ਼ੁਰੂ ਕਰੋ ਪਿਆਰਿਓ, ਕਿਉਂਕਿ ਸ਼ਕਤੀ ਹੋਣੀ ਬਹੁਤ ਜ਼ਰੂਰੀ ਆ ਵਾਹਿਗੁਰੂ ਜੀ। ਭਗਤੀ ਤੇ ਸ਼ਕਤੀ ਦੋਨੇ ਚਾਹੀਦੀਆਂ ਆ, ਹਨਾ। ਮਹਾਰਾਜ ਜੀ ਨੇ ਸਾਨੂੰ ਇੱਕ ਸਾਧੂ ਦੀ ਵੀ ਅਵਸਥਾ ਦਿੱਤੀ ਆ ਤੇ ਇੱਕ ਸੰਤ ਦੀ ਵੀ ਅਵਸਥਾ ਦਿੱਤੀ ਆ, ਤੇ ਇਹ ਦੋਨੇ ਚਾਹੀਦੀਆਂ ਆ ਪਿਆਰਿਓ, ਹਨਾ। ਦਸਵਾਂ ਪਾਤਸ਼ਾਹ ਸਾਨੂੰ ਦੱਸਦੇ ਗਏ ਆ ਨਾ ਕਿ ਜਿੱਥੇ ਕਦੀ ਵੀ ਤੂੰ ਸ਼ੁਰੂਆਤ ਨਹੀਂ ਕਰਨੀ, ਪਰ ਇਹ ਥੋੜੀ ਕਿ ਤੇਰਾ ਕੋਈ ਗਲ ਵੱਢਣ ਨੂੰ ਆ ਜਾਵੇ ਤੇ ਤੂੰ ਵਢਾ ਕੇ ਖੜੇ ਨਾ। ਮਹਾਰਾਜ ਜੀ ਨੇ ਆਪ ਕਦੀ ਵੀ ਕਿਤੇ ਸ਼ੁਰੂਆਤ ਨਹੀਂ ਕੀਤੀ ਹੈਗੀ, ਪਰ ਮਹਾਰਾਜ ਜੀ ਨੇ ਸਾਨੂੰ ਕਹਿੰਦੇ ਨੀ, ਲੜੇ ਦੀਨ ਕੇ ਹੇਠ ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ। ਮਹਾਰਾਜ ਨੇ ਇਹ ਵੀ ਸਾਨੂੰ ਸਮਝਾਇਆ ਹੈ ਨਾ ਕਿ ਇੱਕ ਸਿਪਾਹੀ ਦੀ ਵੀ ਐਨਰਜੀ ਤੇਰੇ 'ਚ ਹੋਣੀ ਚਾਹੀਦੀ ਆ। ਉਹ ਫਿਰ ਸ਼ਕਤੀਆਂ ਵਾਹਿਗੁਰੂ ਜੀ ਸਿੰਘਾਂ ਸ਼ਹੀਦਾਂ ਤੋਂ ਮਿਲਦੀਆਂ ਆ। ਉਹ ਨਾਮ ਜਪ, ਸ਼ਕਤੀ ਵਾਲੇ ਨਾਮ ਜਪ ਜ਼ਿਆਦਾ ਕਰਿਆ ਕਰੋ ਪਿਆਰਿਓ। ਹਾਂ, ਬਹੁਤ ਸਾਰੀਆਂ ਬਾਣੀਆਂ ਹੈਗੀਆਂ ਆ ਜਿਨ੍ਹਾਂ ਦੇ ਨਾਲ ਤੁਹਾਨੂੰ ਸ਼ਕਤੀ ਮਿਲਦੀ ਆ, ਹਨਾ। ਹੁਣ ਤੁਸੀਂ ਜੰਡੀ ਦੀ ਵਾਰ ਪੜ੍ਹ ਲਓ ਵਾਹਿਗੁਰੂ ਜੀ, ਸ਼ਕਤੀ ਕਿੰਨੀ ਪ੍ਰਗਟ ਹੁੰਦੀ ਆ। ਤੇ ਪਿਆਰਿਓ, ਜਿੱਦਾਂ ਦੀ ਤੁਹਾਡੀ ਹੁਣ ਇੱਕ ਸਾਧੂ ਅਵਸਥਾ ਦੇ ਵਿੱਚ ਬੈਠਾ ਆ, ਉਹ ਠੀਕ ਆ, ਪ੍ਰਵਾਨ ਆ ਉਹ ਵੀ, ਹਨਾ, ਪਰ ਦੋਨੇ ਚੀਜ਼ਾਂ ਬਹੁਤ ਜ਼ਰੂਰੀ ਆ ਪਿਆਰਿਓ। ਤੇ ਬੜਾ ਚੰਗਾ ਲੱਗਦਾ ਆ ਮਹਾਰਾਜ ਜੀ ਦੇਖੋ ਤੁਹਾਡੇ ਤੋਂ ਨਾਮ ਜਪ ਕਰਾਉਂਦੇ ਨੇ, ਤੁਸੀਂ ਕਿੰਨੀਆਂ ਪਿਆਰੀਆਂ ਰੂਹਾਂ ਆ, ਮਹਾਰਾਜ ਜੀ ਨੇ ਸਾਨੂੰ ਇਸ ਰਾਹ ਤੇ ਤੋਰਿਆ ਹੋਇਆ ਹੈ ਨਾ ਪਿਆਰਿਓ। ਤੇ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਵੀਡੀਓ ਦੇਖਦੇ ਹੋ, ਲਾਈਕ, ਸ਼ੇਅਰ ਤੇ subscribe ਕਰਦੇ ਹੋ। ਤੇ ਪਿਆਰਿਓ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।